ਜੈ ਭਾਰਤ, ਜੈ ਭੀਮ, ਜੈ ਭਾਰਤ। ਡਾਕਟਰ ਬੀ ਆਰ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਬੀ ਆਰ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਡਾਕਟਰ ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਬੀ ਆਰ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ, ਜਿਨ੍ਹਾਂ ਨੂੰ ਆਪਾਂ ਸੰਵਿਧਾਨ ਦਾ ਨਿਰਮਾਤਾ ਕਹਿੰਦੇ ਆ, ਅੱਜ ਉਹਨਾਂ ਦਾ ਜਨਮ ਦਿਨ ਹੈ। ਅੱਜ ਪੰਜਾਬ 'ਚ ਨਹੀਂ, ਹਿੰਦੁਸਤਾਨ 'ਚ ਨਹੀਂ, ਵਰਲਡ ਦੇ ਕੋਨੇ ਕੋਨੇ ਭਗਵਾਨ ਮ- ਬਾਬਾ ਸਾਹਿਬ ਦੇ ਨਾਮ ਲੇਵਾ ਲੋਕ ਅੱਜ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰ ਰਹੇ ਨੇ ਔਰ ਖੁਸ਼ੀਆਂ ਮਨਾ ਰਹੇ ਨੇ, ਕਿਉਂਕਿ ਉਹਨਾਂ ਦਾ ਦਿੱਤਾ ਹੋਇਆ ਕਾਰਜ ਅੱਜ ਸਾਡੇ ਲੋਕਾਂ ਦੇ ਕੰਮ ਆ ਰਿਹਾ। ਮੈਂ ਤਾਂ ਇਹ ਕਹਿ ਸਕਦਾ, ਚਾਹੇ ਉਹ ਸਾਡੇ ਦੇਸ਼ ਦਾ ਪ੍ਰਾਈਮ ਮਿਨਿਸਟਰ ਹੋਵੇ, ਚਾਹੇ ਰਾਸ਼ਟਰਪਤੀ ਹੋਵੇ, ਚਾਹੇ ਚੀਫ ਮਿਨਿਸਟਰ ਹੋਵੇ, ਚਾਹੇ ਕੋਈ ਮੰਤਰੀ ਹੋਵੇ, ਅੱਜ ਉਹਨਾਂ ਦੇ ਲਿਖੇ ਸੰਵਿਧਾਨ ਦੀ ਸਹੁੰ ਸਹੁੰ ਖਾ ਕੇ ਆਪਣੀ ਸਟੇਟ 'ਚ ਕੰਮ ਕਰਦੇ ਨੇ। ਔਰ ਪਹਿਲੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਜਦੋਂ ਦਾ ਬਦਲਾਅ ਹੋਇਆ ਅੱਜ ਤੋਂ ਤਿੰਨ ਸਾਲ ਪਹਿਲਾਂ ਤੋਂ ਹੀ, ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ, ਜਿਨ੍ਹਾਂ ਨੇ ਆਦੇਸ਼ ਕਰ ਦਿੱਤੇ ਸੀ ਕਿ ਸਹੁੰ ਚੱਕਦੇ ਹੀ ਕਿ ਬਾਬਾ ਸਾਹਿਬ ਦੀ ਫੋਟੋ ਜਿਹੜੀ ਹੈ, ਤਸਵੀਰ ਜਿਹੜੀ ਹੈ, ਉਹ ਹਰ ਦਫ਼ਤਰ 'ਚ ਲੱਗੇਗੀ। ਉਹਨਾਂ ਨੇ ਐਲਾਨ ਕੀਤਾ ਕਿ ਮੇਰੀ ਬਿਲਕੁਲ ਤਸਵੀਰ ਨਹੀਂ ਲਾਉਣੀ, ਬਾਬਾ ਸਾਹਿਬ ਦੀ ਔਰ ਸ਼ਹੀਦ ਆਜ਼ਮ ਭਗਤ ਸਿੰਘ ਦੀ ਤਸਵੀਰ ਲਾਉਣੀ ਹੈ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਦਿੱਤਾ ਕੁਝ, ਸਾਡੇ ਦੇਸ਼ ਵਾਸਤੇ ਕੀਤਾ ਕੁਝ। ਜੇ ਅੱਜ ਮੈਂ ਕਹਿ ਦੇਵਾਂ ਕਿ ਹਰ ਧਰਮ ਨੂੰ ਇੱਕੋ ਜਿਹਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਾਬਾ ਸਾਹਿਬ ਦੀ ਕਲਮ ਨੇ ਕੀਤੀ ਹੈ। ਔਰ ਬਾਬਾ ਸਾਹਿਬ ਦੀ ਕਲਮ ਦੇ ਨਾਲ ਅੱਜ ਆਪਾਂ ਸ਼- ਆਪਣਾ ਸਟੇਟ ਵੀ ਚਲਾ ਰਹੇ ਹਾਂ, ਦੇਸ਼ ਵੀ ਚਲਾ ਰਹੇ ਹਾਂ। ਔਰ ਮੈਨੂੰ ਮਾਣ ਹੈ ਬਾਬਾ ਸਾਹਿਬ ਦੇ ਲਿਖੇ ਲਫ਼ਜ਼ਾਂ ਤੇ, ਜਿਨ੍ਹਾਂ ਨੇ ਅ, ਮੋਤੀ ਨਾਲ ਪਰੋ ਕੇ ਸਾਡੇ ਲੋਕਾਂ ਦੇ ਇੱਕ ਮਾਣ ਸਤਿਕਾਰ ਔਰ ਸਾਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ, ਸਰਕਾਰਾਂ ਬਣਾਉਣ ਦਾ ਅਧਿਕਾਰ ਦਿੱਤਾ। ਮੈਂ ਉਹਨਾਂ ਦੇ ਸਥਾਨ ਤੇ ਆ ਕੇ ਨਤਮਸਤਕ ਵੀ ਹੋਇਆ ਔਰ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕੀਤੀ।
ਅੱਜ ਸਾਰੇ ਅ, ਕਾਂਗਰਸ ਪਾਰਟੀ ਦੇ ਵਰਕਰ ਲੀਡਰ ਸਾਹਿਬਾਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਅਸੀਂ ਹਾਜ਼ਰ ਹੋਏ ਹਾਂ, ਅ, ਕਿਉਂਕਿ ਬਾਬਾ ਸਾਹਿਬ ਜਿਹੜੇ ਇਕੱਲੇ ਹਿੰਦੁਸਤਾਨ ਦੇ ਨਹੀਂ, ਪੂਰੇ ਵਰਲਡ ਦੇ ਵਿੱਚ ਇੱਕ ਰੋਲ ਮਾਡਲ ਨੇ ਔਰ ਸਾਡੇ ਸੰਵਿਧਾਨ ਦੇ ਨਿਰਮਾਤਾ ਨੇ। ਔਰ ਅੱਜ ਅਗਰ ਅਸੀਂ ਪੂਰੇ ਹਿੰਦੁਸਤਾਨ ਨੂੰ ਆਪਣਾ ਦੇਸ਼ ਸਮਝਦੇ ਹਾਂ ਕਿ ਦੇਸ਼ ਦੇ ਵਿੱਚ ਜਿਹੜੀ ਆਤਮਾ ਹੈ ਉਹ ਸੰਵਿਧਾਨ ਹੈ। ਇਸ ਸੰਵਿਧਾਨ ਨੇ ਸਾਰੇ ਰਾਈਟ ਦਿੱਤੇ ਆ ਸਾਨੂੰ ਸਾਰਿਆਂ ਨੂੰ। ਔਰ ਅੱਜ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਦਾ ਇੱਕ ਇੱਕ ਕਾਰਿਆਕਰਤਾ, ਇੱਕ ਇੱਕ ਵਰਕਰ ਜਿਹੜਾ ਹੈ, ਇਸ ਸੰਵਿਧਾਨ ਨੂੰ ਤੋੜਨ ਵਾਲੀਆਂ ਜਿਹੜੀਆਂ ਤਾਕਤਾਂ ਹੈ ਜਾਂ ਇਹਨੂੰ ਚੇਂਜ ਕਰਨ ਵਾਲੀਆਂ ਜਿਹੜੀਆਂ ਤਾਕਤਾਂ, ਉਹਦੇ ਖਿਲਾਫ ਡਟ ਕੇ ਖੜਾ ਹੈ। ਔਰ ਅਸੀਂ ਸੰਵਿਧਾਨ 'ਚ ਛੇੜਛਾੜ ਕਿਤੇ ਬਰਦਾਸ਼ਤ ਨਹੀਂ ਕਰਾਂਗੇ। ਉਹ ਸਾਰਾ ਸਮਾਜ ਇਸ ਗੱਲ ਤੇ ਇਕੱਠਾ ਔਰ ਕਾਂਗਰਸ ਪਾਰਟੀ ਡਟ ਕੇ ਲੜੇਗੀ। ਔਰ ਅ, ਬਾਬਾ ਸਾਹਿਬ ਭੀਮ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਸੰਵਿਧਾਨ ਇਹਨਾਂ ਨੇ ਲਿਖਿਆ ਹੈ, ਇਹ 'ਚ ਕੁਝ ਛੇੜਛਾੜ ਨਹੀਂ ਹੋਣ ਦੇਵਾਂਗੇ। ਸੋ ਅੱਜ ਅਸੀਂ ਉਹਨਾਂ ਨੂੰ ਸ਼- ਸ਼ਰਧਾ ਸੁਮਨ ਭੇਟ ਕਰਦੇ ਹਾਂ, ਉਹਨਾਂ ਦੇ ਚਰਨਾਂ 'ਚ ਨਤਮਸਤਕ ਹੁੰਦੇ ਹਾਂ, ਉਹਦੇ ਨਾਲ ਨਾਲ ਉਹਨਾਂ ਦੇ ਦਿਖਾਏ ਰਸਤੇ ਤੇ ਚੱਲਣ ਦਾ ਪ੍ਰਣ ਕਰਦੇ ਹਾਂ। ਔਰ ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਅ, ਹਰ ਧਰਮ ਨੂੰ, ਹਰ ਵਰ- ਵਰਗ ਨੂੰ ਨਾਲ ਲੈ ਕੇ ਚੱਲੀ ਹੈ। ਔਰ ਸਾਨੂੰ ਉਮੀਦ ਹੈ ਕਿ ਆਉਣ ਵਾਲਾ ਜਿਹੜਾ ਸਮਾਂ ਹੈ, ਉਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀਆਂ ਜਿਹੜੀਆਂ ਸਿੱਖਿਆਵਾਂ ਉੱਤੇ ਚੱਲਣ ਵਾਲੇ ਜਿਹੜੀਆਂ ਪਾਰਟੀਆਂ, ਜਿਹੜੇ ਲੋਕ ਹੈ, ਜਿਹੜੇ ਵਰਕਰ ਹੈ, ਉਹ ਇਸ ਦੇਸ਼ ਦੀ ਸੇਵਾ ਕਰਨ।
ਅੱਜ ਸਾਰੇ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਲੁਧਿਆਣਾ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਵਸ ਮਨਾਉਣ ਲਈ ਅੱਜ ਇੱਥੇ ਉਹਨਾਂ ਦੇ ਸਟੈਚੂ ਤੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਦੇਸ਼ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਬਾਬਾ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਤੇ ਮੁਬਾਰਕਬਾਦ ਦਿੰਦਾ। ਔਰ ਬਾਬਾ ਭੀਮ ਸਾਹਿਬ ਅੰਬੇਦਕਰ ਜੀ ਨੇ ਸਾਡੇ ਭਾਰਤ ਦਾ ਸੰਵਿਧਾਨ ਪਾਇਆ ਸੀ, ਬਣਾਇਆ ਸੀ। ਉਹਦੇ ਵਿੱਚ ਹੀ ਸਾਨੂੰ ਵੋਟ ਪਾਉਣ ਦਾ ਅਧਿਕਾਰ, ਔਰਤਾਂ ਨੂੰ ਬਰਾਬਰੀ ਦਾ ਅਧਿਕਾਰ, ਸਾਰੇ ਅਧਿਕਾਰ ਉਹਨਾਂ ਨੇ ਸਾਨੂੰ ਦਿੱਤੇ। ਸਾਡਾ ਫਰਜ਼ ਬਣਦਾ, ਜਿਹੜੀਆਂ ਕੁਛ ਐਸੀਆਂ ਤਾਕਤਾਂ ਨੇ ਜਿਹੜਾ ਸੰਵਿਧਾਨ ਨੂੰ ਖੇਰੂ ਖੇਰੂ ਕਰਨਾ ਚਾਹੁੰਦੇ ਨੇ, ਸੰਵਿਧਾਨ 'ਚ ਬਦਲਾਅ ਕਰਨਾ ਚਾਹੁੰਦੇ ਨੇ, ਕਾਂਗਰਸ ਪਾਰਟੀ ਦਾ ਵਰਕਰ ਇਕਜੁੱਟ ਹੋ ਕੇ ਸੰਵਿਧਾਨ ਬਾਬਾ ਭੀਮ ਰਾਓ ਅੰਬੇਦਕਰ ਦੇ ਵਿਖਾਏ ਹੋਏ ਰਸਤੇ 'ਤੇ ਚੱਲਣ ਲਈ ਤਿਆਰ ਆ। ਅਸੀਂ ਸੰਵਿਧਾਨ ਨੂੰ ਛੇੜਛਾੜ ਨਹੀਂ ਕਰਨ ਦਿਆਂਗੇ। ਸੋ ਅੱਜ ਦੇ ਇਸ ਦਿਨ ਦੇ ਉੱਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਕਿ ਸਾਰੇ ਲੋਕ ਉਹਨਾਂ ਦੀ ਪਿੱਠ ਤੇ ਜਿੱਦਾਂ ਅੱਜ ਦੇਸ਼ ਦੇ ਲੋਕ ਖੜੇ ਨੇ, ਇਸ ਤਰ੍ਹਾਂ ਹੋਰ ਮਜ਼ਬੂਤੀ ਨਾਲ ਖੜੇ ਹੋਣ।
ਜੈ ਭੀਮ, ਜੈ ਭਾਰਤ। ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਵਸ ਤੇ ਜਿੱਥੇ ਬਾਬਾ ਸਾਹਿਬ ਨੂੰ ਅਸੀਂ ਪ੍ਰਣਾਮ ਕਰਦੇ ਹਾਂ, ਉੱਥੇ ਸਾਰੀ ਸਮੁੱਚੀ ਮਾਨਵਤਾ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਬਾਬਾ ਜੀ ਵੱਲੋਂ ਜੋ ਸਾਡੇ ਦੇਸ਼ ਵਾਸਤੇ ਮਹਾਨ ਕਾਰਜ ਸੰਵਿਧਾਨ ਬਣਾ ਕੇ ਸਾਡੇ ਦੇਸ਼ ਨੂੰ ਸਮਰਪਿਤ ਕੀਤਾ, ਜਿਹਦੀ ਬਦੌਲਤ ਅੱਜ ਜੇ ਕੁਝ ਪਰਸੈਂਟ ਸਾਡਾ ਦੇਸ਼ ਸੁਰੱਖਿਅਤ ਹੈ, ਉਹ ਬਾਬਾ ਸਾਹਿਬ ਦੀ ਦੇਣ ਆ, ਜਿਹੜਾ ਉਹਨਾਂ ਨੇ ਸੰਵਿਧਾਨ ਦੇਸ਼ ਨੂੰ ਸ- ਬਣਾ ਕੇ ਦਿੱਤਾ। ਔਰ ਜਿਹੜੀਆਂ ਤਾਕਤਾਂ ਇਸ ਗੱਲ ਲਈ ਲੱਗੀਆਂ ਹੋਈਆਂ ਨੇ, ਤੋੜ ਮਰੋੜ ਕਰ ਰਹੀਆਂ ਸੰਵਿਧਾਨ ਨੂੰ, ਕੋਈ ਕਿਸੇ ਬਹਾਨੇ ਨਾਲ, ਕੋਈ ਕਿਸੇ ਬਹਾਨੇ ਨਾਲ ਸੰਵਿ- ਸੰਵਿਧਾਨ ਨੂੰ ਕਮਜ਼ੋਰ ਕਰ ਰਹੀਆਂ, ਅਸੀਂ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ ਔਰ ਸੰਵਿਧਾਨ ਨੂੰ ਖਤਮ ਨਹੀਂ ਹੋਣ ਦੇਵਾਂਗੇ। ਜਿਹੜੀਆਂ ਤਾਕਤਾਂ ਸੰਵਿਧਾਨ ਨੂੰ ਖਤਮ ਕਰਨ ਦੇ ਵਿੱਚ ਲੱਗੀਆਂ ਹੋਈਆਂ, ਉਹਨਾਂ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਔਰ ਪਿਛਲੇ ਕੁਝ ਦਿਨਾਂ ਤੋਂ ਜੋ ਡਾਕਟਰ ਬਾਬਾ ਸਾਹਿਬ ਦੇ ਅ, ਪੰਜਾਬ ਦੇ ਵਿੱਚ ਸਟੈਚੂ ਤੋੜਨ ਦੀ ਜੋ ਘਟਨਾਵਾਂ ਹੋਈਆਂ, ਬੜੀਆਂ ਮੰਦਭਾਗੀਆਂ ਸੀ। ਉਹਨਾਂ ਵਾਸਤੇ ਅੱਜ ਵੀ ਬੜੀ ਵੱਡੀ ਧਮਕੀ ਆ ਤੇ ਅਸੀਂ ਇਸ ਗੱਲ ਦਾ ਵੀ ਮਤਲਬ ਬਹੁਤ ਵਿਰੋਧ ਕਰਦੇ ਆ ਵੀ ਇਹ ਬਹੁਤ ਘਟੀਆ ਤੇ ਸੌੜੀ ਸ- ਸੋਚ ਆ, ਜਿਹੜੇ ਇਹ ਸੋਚਦੇ ਆ ਵੀ ਬਾਬਾ ਸਾਹਿਬ ਦੇ ਜਿਹੜੇ ਬੁੱਤ ਲੱਗੇ ਨੇ ਉਹਨਾਂ ਨੂੰ ਤੋੜ ਕੇ ਇਹ ਬਾਬਾ ਸਾਹਿਬ ਦੇ ਜਿਹੜੇ ਵਾਰਸਾਂ, ਉਹਨਾਂ ਨੂੰ ਡਰਾਇਆ ਨਹੀਂ ਜਾ ਸਕਦਾ ਔਰ ਨਾ ਹੀ ਬਾਬਾ ਸਾਹਿਬ ਦੀ ਸੋਚ ਨੂੰ ਦਬਾਇਆ ਜਾ ਸਕਦਾ। ਜੈ ਭੀਮ, ਜੈ ਭਾਰਤ।
ਸਤਿਕਾਰਯੋਗ ਸਮੁੱਚੇ ਲੁਧਿਆਣੇ ਦੇ ਵਾਸੀਆਂ ਨੂੰ ਭਾਰਤ ਰਤਨ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਜਨਮ ਦਿਨ ਉੱਤੇ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ। ਔਰ ਬਾਬਾ ਸਾਹਿਬ ਨੇ ਜੋ ਵਿਲੱਖਣੇ ਕੰਮ ਸਾਡੇ ਸਮੁੱਚੇ ਸਮਾ- ਸਮੁੱਚੇ ਭਾਰਤ ਲਈ ਕੀਤੇ, ਸ਼ਾਇਦ ਹੀ ਦੁਨੀਆ ਦੇ ਵਿੱਚ ਕੋਈ ਹੋਰ ਵਿਅਕਤੀ ਕਿ ਜਿਹੜਾ ਆਪਣੇ ਦੇਸ਼ ਲਈ ਕਰ ਸਕਦਾ ਹੋਵੇ, ਨਹੀਂ ਕਰ ਸਕਿਆ। ਔਰ ਬਾਬਾ ਸਾਹਿਬ ਨੇ ਜਿਹੜੇ ਸਾਨੂੰ ਬਰਾਬਰਤਾ ਦਾ ਅਧਿਕਾਰ ਲੈ ਕੇ ਦਿੱਤਾ ਔਰ ਸਾਰਿਆਂ ਨੂੰ ਸਮਾਨਤਾ ਦਾ ਅਧਿਕਾਰ ਲੈ ਕੇ ਦਿੱਤਾ ਔਰ ਨਾਲ ਦੀ ਨਾਲ ਨਾਰੀ ਜਾਤੀ ਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਔਰ ਧਾਰਮਿਕ ਆਜ਼ਾਦੀ ਲੈ ਕੇ ਦਿੱਤੀ, ਇਹ ਕੋਈ ਛੋਟੀ ਗੱਲ ਨਹੀਂ, ਕਿਉਂਕਿ ਜਿਸ ਤਰ੍ਹਾਂ ਸਾਡੇ ਦੇਸ਼ ਦੇ ਵਿੱਚ ਵਿਵਸਥਾ ਸੀ, ਦਲਿਤ ਲੋਕਾਂ ਨੂੰ ਮੰਦਰਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾਂਦਾ ਸੀ ਔਰ ਗੁਰਦੁਆਰਿਆਂ ਦੇ ਵਿੱਚ ਨਹੀਂ ਵੜਨ ਦਿੱਤਾ ਸੀ। ਇੱਕ ਬਾਬਾ ਸਾਹਿਬ ਦੇ ਸੰਵਿਧਾਨ ਨੇ ਹੀ ਸਾਨੂੰ ਸਾਰਾ ਇਹ ਜੋ ਅ, ਅਧਿਕਾਰ ਆ ਉਹ ਦਿੱਤੇ ਆ। ਔਰ ਬਾਬਾ ਸਾਹਿਬ ਦੇ ਜਿਹੜੇ ਕੀਤੇ ਹੋਏ ਕਾਰਨਾਮੇ ਆ, ਉਹਨਾਂ ਨੂੰ ਅਸੀਂ ਭੁੱਲ ਨਹੀਂ ਸਕਦੇ। ਬਾਬਾ ਸਾਹਿਬ ਦੇ ਜਿਹੜੇ ਕੰਮ ਆ, ਉਹਨਾਂ ਨੂੰ ਮ- ਅਮਰੀਕਾ ਦੇ ਰਾਸ਼ਟਰਪਤੀ ਮਿਸਟਰ ਟਰੰਪ ਨੇ ਵੀ ਸਲਾਹਿਆ ਹੈ। ਉਹਨਾਂ ਨੇ ਯੂਐਨਓ ਦੇ ਵਿੱਚ ਉਹਨਾਂ ਦਾ ਜਨਮ ਦਿਨ ਮਨਾਇਆ ਗਿਆ। ਮਿਸਟਰ ਅ, ਜਿਹੜੇ ਬਾਰਕ ਓਬਾਮਾ ਨੇ, ਉਹਨਾਂ ਨੇ ਸਿੰਬਲ ਆਫ ਨੌਲੇਜ ਕਹਿ ਕੇ ਬਾਬਾ ਸਾਹਿਬ ਨੂੰ ਪੁਕਾਰਿਆ ਔਰ ਮਿਸਟਰ ਮੰਡੇਲਾ ਨੇ, ਸਾਊਥ ਅਫਰੀਕਾ ਦੇ ਪ੍ਰੈਜ਼ੀਡੈਂਟ, ਉਹਨਾਂ ਨੇ ਬਾਬਾ ਸਾਹਿਬ ਨੂੰ ਚੜ੍ਹਦੇ ਸੂਰਜ ਦੇ ਨਾਲ ਪੁਕਾਰਿਆ। ਐਡੇ ਵੱਡੇ ਮਹਾਨ ਸ਼ਖਸੀਅਤ ਲਈ ਅਸੀਂ ਮ- ਪ੍ਰਣਾਮ ਕਰਦੇ ਹਾਂ ਔਰ ਉਹਨਾਂ ਦੇ ਜਨਮ ਉੱਤੇ ਜਨਮ ਉੱਤੇ ਲੱਖ ਲੱਖ ਵਧਾਈਆਂ ਦਿੰਦਾ। ਕਾਂਗਰਸ ਪਾਰਟੀ ਜਿਹੜੀ ਆ, ਹਮੇਸ਼ਾ ਹੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਜਨਮ ਦਿਨ ਮਨਾਉਂਦੀ ਰਹਿੰਦੀ ਆ, ਜਿਹੜੀ ਕਿ ਸੰਵਿਧਾਨ ਦੇ ਪੱਖ ਦੇ ਵਿੱਚ ਸੰਵਿਧਾਨ ਦੀ ਰੱਖਿਆ ਵਾਸਤੇ ਹਮੇਸ਼ਾ ਹੀ ਖੜੀ ਰਹੇਗੀ ਔਰ ਅਸੀਂ ਸਾਰੇ ਸਾਥੀ ਉਸ ਪਾਰਟੀ ਦਾ ਸਾਥ ਦੇਵਾਂਗੇ। ਜਿੱਥੇ ਸਾਡੀ ਜ਼ਰੂਰਤ ਪਊਗੀ, ਉੱਥੇ ਅੱਗੇ ਹੋ ਕੇ ਅ, ਸੰਵਿਧਾਨ ਨੂੰ ਬਚਾਉਣ ਵਾਸਤੇ ਅਸੀਂ ਉਪਰਾਲੇ ਕਰਾਂਗੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਾਡੇ ਭਾਰਤ ਰਤਨ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਜੀ ਦੇ ਜਨਮ ਦਿਨ ਦੀਆਂ ਸਾਰੇ ਭਾਰਤ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਔਰ ਅਸੀਂ ਜੋ ਬਾਬਾ ਸਾਹਿਬ ਨੇ ਸਾਨੂੰ ਸਾਡੇ ਸਮਾਜ ਲਈ, ਸਾਡੇ ਦੇਸ਼ ਲਈ ਜੋ ਕੀਤਾ, ਅਸੀਂ ਉਹ ਤੋਂ ਪ੍ਰੇਰਨਾ ਲੈਂਦੇ ਹੋਏ ਆਪਣੇ ਸਮਾਜ ਨੂੰ ਮਜ਼ਬੂਤ ਕਰਨ ਲਈ ਔਰ ਸਮਾਜ ਨੂੰ ਇੱਕ ਕਰਨ ਲਈ ਹਮੇਸ਼ਾ ਅਸੀਂ ਕੰਮ ਕਰਦੇ ਰਵਾਂਗੇ। ਸਾ ਔਰ ਸਾਰੇ ਦੇਸ਼ ਵਾਸੀਆਂ ਨੂੰ ਇਹ ਕਹੂੰਗਾ ਕਿ ਜੋ ਤਾਕਤਾਂ ਸੰਵਿਧਾਨ ਨੂੰ ਤੋੜਨ ਲੱਗੀਆਂ, ਜੋ ਤਾਕਤਾਂ ਹੁਣ ਪੰਜਾਬ ਵਿੱਚ ਦੇਖਿਆ ਮਾਹੌਲ ਖਰਾਬ ਕਰ ਰਹੀਆਂ ਨੇ, ਆਪਾਂ ਸਾਰੇ ਇੱਕ ਹੋ ਕੇ ਉਹਨਾਂ ਨੂੰ ਜਵਾਬ ਦਈਏ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਬਾਬਾ ਸਾਹਿਬ ਨੇ ਜੋ ਸਾਡੇ ਲਈ ਕੀਤਾ, ਜੋ ਸਾਡਾ ਸਮਾਜ ਆ, ਹਰ ਟਾਈਮ ਬਾਬਾ ਸਾਹਿਬ ਨਾਲ ਮਜ਼ਬੂਤ ਹੋ ਕੇ ਖੜਾ।